ਧਨੌਲਾ ਮੰਡੀ ਵਿੱਚ ਕੁਲਦੀਪ ਸਿੰਘ ਕਾਲਾ ਢਿੱਲੌਂ ਦੀ ਚੋਣ ਮੁਹਿੰਮ ਦੌਰਾਨ ਅੱਜ ਸਾਡੇ ਨਾਲ ਮੌਜੂਦ ਨੇ ਹਰਦਿਆਲ ਸਿੰਘ ਕੰਬੋਜ, ਜੋ ਰਾਜਪੁਰਾ ਐਮਐਲਏ ਨੇਗੇ ਉੱਥੋਂ ਦੇ, ਇਹਨਾਂ ਦੇ ਸਾਥੀ ਨੇ ਗੁਰਪ੍ਰੀਤ ਸਿੰਘ ਜੀ। ਇਹ ਬਾਈ ਜੀ, ਮੇਰਾ ਖਿਆਲ ਵੀ 20-25 ਦਿਨ ਤੋਂ ਤੁਸੀਂ ਇੱਥੇ ਡਟੇ ਹੋਏ ਲਗਾਤਾਰ, ਹਨਾ?
ਹਾਂਜੀ, ਹਾਂ।
ਕੀ ਮਾਹੌਲ ਹੈ, ਕੀ ਤੁਸੀਂ ਪਿੰਡਾਂ 'ਚ ਦੇਖਿਆ ਸਾਰਾ ਕੁਝ?
ਵੀਰੇ, ਅਸੀਂ ਦੇਖ ਰਹੇ ਹਾਂ ਜਿਹੜੀ ਬਰਨਾਲੇ ਦੇ ਹਲਕੇ ਵਿੱਚ ਇੱਕ ਕਾਂਗਰਸ ਦੀ ਹਨੇਰੀ ਚੱਲ ਰਹੀ ਹੈ। ਅਸੀਂ ਲਗਾਤਾਰ ਬਰਨਾਲੇ ਹਲਕੇ ਵਿੱਚ ਡੋਰ ਟੂ ਡੋਰ ਕੰਪੇਨ ਕਰਦੇ ਹਾਂ। ਉੱਥੇ ਇੱਕ ਹਨੇਰੀ ਚੱਲ ਰਹੀ ਹੈ ਕਿ ਕਾਂਗਰਸ ਪਾਰਟੀ ਜਿਹੜੇ ਕੈਂਡੀਡੇਟ ਹੈ ਕਾਲਾ ਢਿੱਲੋਂ ਜੀ, ਉਹ ਇੱਕ ਬੜੇ ਮਾਰਜਨ ਨਾਲ ਜਿੱਤ ਹਾਸਲ ਕਰਨਗੇ ਅਤੇ ਇਸ ਹਲਕੇ ਵਿੱਚ ਆਮ ਆਦਮੀ ਪਾਰਟੀ ਦੀ ਬੁਰੀ ਤਰ੍ਹਾਂ ਹਾਰ ਹੋਊਗੀ।
ਧੰਨਵਾਦ ਜੀ। ਤੁਸੀਂ ਬਾਈ ਜੀ ਕੁਝ ਕਹਿਣਾ?
ਮੈਂ ਜੀ ਕਰ ਰਹੇ ਹਾਂ ਡੋਰ ਟੂ ਡੋਰ, ਬਹੁਤ ਵਧੀਆ ਕੰਪੇਨ ਚੱਲ ਰਹੀ ਹੈ, ਬਹੁਤ ਵਧੀਆ ਲੋਕਾਂ ਦਾ ਹੁੰਗਾਰਾ ਪਿਆਰ ਮਿਲ ਰਿਹਾ ਹੈ ਨਾ।
ਠੀਕ ਹੈ ਜੀ, ਧੰਨਵਾਦ।
ਬਹੁਤ ਵੱਡੇ ਮਾਰਜਨ ਨਾਲ ਜਿੱਤ ਪ੍ਰਾਪਤ
ਧੰਨਵਾਦ ਜੀ। ਤੇ
ਰਿੰਪੀ ਦਾ ਹਰ ਟਾਈਮ ਸਾਡੇ ਨਾਲ ਆ। ਤੁਸੀਂ ਵੀ ਆਇਓ, ਆਇਓ ਬਾਈ, ਤੁਸੀਂ ਆਓ ਨਾਲ। ਤੁਸੀਂ ਤਾਂ ਹੈਡ ਆਫ
ਜੱਗੇ ਲਵਾ ਦੇ।
ਅਜੇ ਜੀ, ਅਜੇ ਜੀ, ਅਜੇ ਜੀ, ਉਹ ਕਹਿ ਰਹੇ ਨਾਰੇ ਲਾਣੇ ਮਾੜੇ ਪ੍ਰੈਸ ਵਾਲੇ ਕਹਿ ਰਹੇ। ਕਾਂਗਰਸ ਪਾਰਟੀ ਜਿੰਦਾਬਾਦ। ਭਾਈ ਕਾਲਾ ਢਿੱਲੋਂ ਜਿੰਦਾਬਾਦ। ਕਾਂਗਰਸ ਪਾਰਟੀ ਜਿੰਦਾਬਾਦ। ਭਾਈ ਕਾਲਾ ਢਿੱਲੋਂ ਜਿੰਦਾਬਾਦ। ਮੋਹਰ ਕਿੱਥੇ ਲਾਣੀ ਹੈ? ਪੰਜੇ ਤੇ। ਜਿੱਤੂਗਾ ਵੀ ਜਿੱਤੂਗਾ।
ਪੰਜੇ ਵਾਲਾ ਜਿੱਤੂਗਾ।
ਧੰਨਵਾਦ ਜੀ। ਧਨੌਲਾ ਮੰਡੀ ਤੋਂ ਸੰਜੀਵ ਗਰਗ ਕਾਲੀ ਦੀ ਰਿਪੋਰਟ। ਕਾਂਗਰਸ ਪਾਰਟੀ ਦੇ ਉਮੀਦਵਾਰ ਸਰਦਾਰ ਕੁਲਦੀਪ ਸਿੰਘ ਕਾਲਾ ਢਿੱਲੋਂ ਜੀ ਦੇ ਹੱਕ ਵਿੱਚ ਅੱਜ ਧਨੌਲਾ ਦੀ ਟੀਮ ਡੋਰ ਟੂ ਡੋਰ ਪ੍ਰਚਾਰ ਕਰ ਰਹੀ ਹੈ। ਉਹਨਾਂ ਦੀ ਬੇਟੀ ਗੁਰਬੀਨ ਕੌਰ ਅਤੇ ਦਮਾਦ ਮਿਲਾਪ ਸਿੰਘ ਜੀ ਆਏ ਹੋਏ ਨੇ। ਸਾਡੇ ਨਾਲ ਇੱਥੇ ਅਜੇ ਕੁਮਾਰ ਜੀ, ਪ੍ਰਧਾਨ ਸਰਜੀਤ ਸਿੰਘ ਸੀਤਾ ਜੀ, ਰਣੀਸ਼ ਕੁਮਾਰ ਬਾਂਸਲ ਜੀ, ਸਨੀ ਜੀ, ਰਜਿੰਦਰ ਰਾਜੂ ਜੀ, ਡਾਕਟਰ ਆਪਣੇ ਪ੍ਰਧਾਨ ਰਮਨ ਕੁਮਾਰ ਵਰਮਾ ਜੀ, ਵਾਲੀਆ ਜੀ, ਬਰਜਿੰਦਰ ਸਿੰਘ ਵਾਲੀਆ ਜੀ, ਨਵੀਂ ਜੀ। ਤੇ ਆਪਾਂ ਗੱਲਬਾਤ ਕਰਦੇ ਹਾਂ ਭੈਣ ਜੀ ਨਾਲ। ਭੈਣ ਜੀ, ਕੀ ਮਾਹੌਲ ਹੈ? ਤੁਸੀਂ ਸਾਰਾ ਦਿਨ ਚੱਲ ਰਹੇ ਹੋ 15-20 ਦਿਨ ਤੋਂ।
ਸਾਰਿਆਂ ਤੋਂ ਹੀ ਬਹੁਤ ਪਿਆਰ ਮਿਲ ਰਿਹਾ। ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਾਰਿਆਂ ਤੋਂ ਹੀ ਬਹੁਤ ਜ਼ਿਆਦਾ ਪਿਆਰ ਮਿਲ ਰਿਹਾ, ਸਾਰੇ ਬਹੁਤ ਸਪੋਰਟ ਕਰ ਰਹੇ ਹੈ ਤੇ ਸਾਰੇ ਪਾਪਾ ਦੇ ਹੱਕ 'ਚ ਹੈ।
ਧੰਨਵਾਦ ਜੀ।
ਕਾਲੀ ਜੀ, ਹਾਂ, ਇਹਨਾਂ ਨੂੰ ਬੁਲਾ ਲਓ। ਕਾਲੀ ਜੀ, ਜਿਸ ਤਰ੍ਹਾਂ ਅਸੀਂ ਘਰਾਂ ਦੇ ਵਿੱਚ ਡੋਰ ਟੂ ਡੋਰ ਜਾ ਰਹੇ ਹਾਂ, ਮੈਨੂੰ 27 ਸਾਲ ਹੋ ਗਏ ਪਾਰਟੀ ਦੀ ਸੇਵਾ ਕਰਦੇ ਨੂੰ, ਮੈਂ ਐਡੀ ਤਕੜੀ ਮੁਹਿੰਮ ਅੱਜ ਤੱਕ ਨਹੀਂ ਦੇਖੀ। ਮੈਨੂੰ ਲੱਗਦਾ ਵੀ ਅਸੀਂ ਇੱਕ ਰਿਕਾਰਡ ਸਥਾਪਿਤ ਕਰਾਂਗੇ ਬਰਨਾਲਾ ਸੀਟ ਜਿੱਤ ਕੇ ਬਹੁਤ ਵੱਡੀ ਲੀਡ ਦੇ ਨਾਲ।
ਸਾਡੇ ਨਾਲ ਮੌਜੂਦ ਨੇ ਰਣੀਸ਼ ਕੁਮਾਰ ਬਾਂਸਲ ਜੀ।
ਇੱਕੋ ਗੇਟ ਆਪਣਾ।
ਬਾਂਸਲ ਸਾਹਿਬ, ਤੁਸੀਂ ਵੀ ਬਹੁਤ ਮਤਲਬ ਪੁਰਾਣੇ ਆਗੂ ਹੋ।
ਤੇ ਕੀ ਕਹਿਣਾ ਚਾਹੋਗੇ?
ਅਸੀਂ ਇਹ ਕਹਿਣਾ ਚਾਹੁੰਦੇ ਹਾਂ, ਸਾਡਾ ਬਾਈ ਕਾਲਾ ਢਿੱਲੋਂ, ਵਾਰਡ ਨੰਬਰ 2, ਕਾਂਗਰਸ ਪਾਰਟੀ। ਇਸ ਵਾਰ ਮੇਰੀ ਲੋਕਾਂ ਨੂੰ ਹੱਥ ਜੋੜ ਕੇ ਇਹੀ ਬੇਨਤੀ ਹੈ ਕਿ ਆਪਾਂ ਪਹਿਲਾਂ ਵੀ ਦੇਖ ਲਿਆ 92 ਐਮਐਲਏ ਜਿਤਾ ਕੇ, ਕਿ ਇਸ ਵਾਰ ਬਾਈ ਕਾਲੇ ਢਿੱਲੋਂ ਨੂੰ, ਲੋਕਲ ਲੀਡਰ ਆ ਸਾਡੇ ਬਰਨਾਲੇ ਦਾ, ਲੋਕਲ ਪਾਰਟੀ ਨੂੰ ਟਿਕਟ ਦਿੱਤੀ ਹੈ, ਕਿ ਇਹਨਾਂ ਨੂੰ ਐਤਕੀਂ ਜਿਤਾਉਣ ਦਾ ਆਪਣਾ ਹੱਕ ਬਣਦਾ। ਸਾਨੂੰ ਲੱਗਦਾ ਕਿ ਸਾਰਾ ਬਰਨਾਲਾ ਹਲਕਾ ਦਿਲੋਂ ਇਹਨਾਂ ਨਾਲ ਤੁਰਿਆ ਹੋਇਆ, ਜਿਹਨੂੰ ਮਰਜ਼ੀ ਪੁੱਛ ਲਓ, ਕਾਲਾ ਢਿੱਲੋਂ, ਕਾਲਾ ਢਿੱਲੋਂ।
ਚਲੋ ਤੁਸੀਂ ਅਜੇ ਕੁਮਾਰ ਜੀ।
ਮੈਂ ਇਹੀ ਕਹਿਣਾ ਚਾਹੁੰਦਾ ਵੀ ਅਸੀਂ ਘਰਾਂ ਦੇ ਵਿੱਚ ਡੋਰ ਟੂ ਡੋਰ ਜਾ ਕੇ ਬਾਈ ਕਾਲਾ ਢਿੱਲੋਂ ਜੀ ਤੇ ਕਾਂਗਰਸ ਪਾਰਟੀ ਲਈ ਵੋਟਾਂ ਮੰਗ ਰਹੇ ਹਾਂ। ਬਹੁਤ ਵੱਡਾ ਭਰਵਾਂ ਹੁੰਗਾਰਾ, ਲੋਕਾਂ ਦਾ ਬਹੁਤ ਵੱਡਾ ਪਿਆਰ ਮਿਲ ਰਿਹਾ ਹੈ। ਮੈਂ 27 ਸਾਲਾਂ 'ਚ ਐਡਾ ਵੱਡਾ ਪਿਆਰ ਕਾਂਗਰਸ ਪਾਰਟੀ ਨੂੰ ਉਹਦੇ ਬਾਈ ਕਾਲਾ ਢਿੱਲੋਂ ਜੀ ਨੂੰ ਦੇਖਣ ਨੂੰ ਮਿਲਿਆ। ਮੈਨੂੰ ਲੱਗਦਾ ਵੀ ਅਸੀਂ ਬਰਨਾਲੇ ਦੀ ਇਹ ਸੀਟ ਹੈ ਜਿਹੜੀ ਬਹੁਤ ਰਿਕਾਰਡ ਤੋੜ ਜਿੱਤ ਪ੍ਰਾਪਤ ਕਰਾਂਗੇ ਔਰ ਇੱਕ ਇਤਿਹਾਸ ਰਚਾਂਗੇ ਅਸੀਂ ਬਰਨਾਲੇ ਦੇ ਵਿੱਚ। ਲੋਕਾਂ ਦਾ ਬਹੁਤ ਵੱਡਾ ਪਿਆਰ ਮਿਲਿਆ, ਵੱਡੀ ਲੀਡ ਦੇ ਨਾਲ ਅਸੀਂ ਸੀਟ ਜਿੱਤਣ ਜਾ ਰਹੇ ਹਾਂ।
ਆਇਓ।
ਪ੍ਰਧਾਨ ਰਮਨ ਵਰਮਾ ਜੀ ਸਾਡੇ ਨਾਲ ਵਪਾਰ ਮੰਡਲ ਦੇ।
ਹਾਂਜੀ।
ਅਤੇ ਤੁਸੀਂ ਚੱਲ ਰਹੇ ਹੋ ਲਗਾਤਾਰ, ਹੈ ਨਾ ਜੀ?
ਪੂਰਾ ਵਧੀਆ ਭਰਵਾਂ, ਜਿਵੇਂ ਕਹਿ ਦਈਏ, ਲੋਕ ਸਵਾਗਤ ਕਰ ਰਹੇ ਨੇ ਜੀ। ਪੂਰੀ ਵਧੀਆ ਐਤਕੀ ਲੀਡ ਤੇ ਜਿੱਤਾਂਗੇ, ਘੱਟੋ ਘੱਟ 15 ਤੋਂ 20 ਹਜ਼ਾਰ ਵੋਟਾਂ ਦੀ ਲੀਡ ਤੇ ਜਿੱਤਾਂਗੇ ਜੀ ਐਤਕੀ ਕਾਂਗਰਸ ਪਾਰਟੀ।
ਡੋਰ ਟੂ ਡੋਰ ਪ੍ਰਚਾਰ ਧਨੌਲਾ ਮੰਡੀ ਵਿੱਚ ਕਾਂਗਰਸ ਪਾਰਟੀ ਦੀ ਟੀਮ ਹੈ। ਪ੍ਰਧਾਨ ਨਗਰ ਕੌਂਸਲ ਸਾਬਕਾ ਸਰਜੀਤ ਸਿੰਘ ਸੀਤਾ ਜੀ। ਤੇ ਪ੍ਰਧਾਨ ਜੀ, ਤੁਸੀਂ ਵੀ ਦੋ ਸ਼ਬਦ ਬੋਲੋ, ਅੱਜ ਕਾਫੀ ਦਿਨ ਹੋ ਗਏ, ਕੱਲ੍ਹ ਮਾਈਕ ਤਾਂ ਬੋਲਿਆ ਸੀ, ਸੁਣਿਆ ਸੀ ਤੁਸੀਂ।
ਸਾਨੂੰ ਲਾਈਵ ਕਰਨ ਤੇ। ਤੁਸੀਂ ਦੇਖ ਹੀ ਰਹੇ ਹੋ ਕਾਲੇ ਢਿੱਲੋਂ ਦੀ ਮੁਹਿੰਮ ਨੂੰ ਬਹੁਤ ਤੇਜ਼ੀ ਨਾਲ ਅੱਗੇ ਵਧੀ ਹੋਈ ਹੈ। ਇਸ ਕਰਕੇ ਸਾਰਿਆਂ ਨੂੰ ਬੇਨਤੀ ਹੈ ਵੀ ਕਾਲੇ ਢਿੱਲੋਂ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਇਹਨਾਂ ਨੂੰ ਕਾਮਯਾਬ ਕਰਨਾ।
ਧੰਨਵਾਦ ਜੀ। ਇਹ ਸਨ ਪ੍ਰਧਾਨ ਸਰਜੀਤ ਸਿੰਘ ਸੀਤਾ ਜੀ। ਬਾਲੀਆ ਸਾਹਿਬ, ਤੁਸੀਂ ਵੀ ਕਹੋਗੇ ਦੋ ਸ਼ਬਦ?
ਹਾਂਜੀ।
ਸਾਡੇ ਨਾਲ ਮੌਜੂਦ ਨੇ ਪੁਰਾਣੇ ਕਾਂਗਰਸੀ ਆਗੂ ਬਰਜਿੰਦਰ ਸਿੰਘ ਬਾਲੀਆ ਜੀ।
ਸਾਰੇ ਅਸੀਂ ਵੋਟਰਾਂ ਨੂੰ ਅਪੀਲ ਕਰਦੇ ਹਾਂ ਵੀ ਕੁਲਦੀਪ ਸਿੰਘ ਕਾਲਾ ਢਿੱਲੋਂ ਨੂੰ ਵੋਟਾਂ ਪਾ ਕੇ ਕਾਮਯਾਬ ਕਰੋ, ਤਾਂ ਜੋ ਮਿਹਨਤੀ ਆਦਮੀ ਹੈ, ਬਹੁਤ ਸੁਲਝਿਆ ਹੋਇਆ ਬੰਦਾ ਹੈ, ਤੁਹਾਡੇ ਦੁੱਖ ਸੁੱਖ ਦੇ ਵਿੱਚ ਹਾਜ਼ਰ ਰਹਿਣ ਵਾਲਾ ਬੰਦਾ ਹੈ, ਤੁਹਾਡੇ ਨੇੜੇ ਦੇ ਕੰਮ ਕਰਾਉਣਗੇ। ਕਿਰਪਾ ਕਰਕੇ ਕੁਲਦੀਪ ਸਿੰਘ ਕਾਲਾ ਢਿੱਲੋਂ ਨੂੰ ਆਪਣੀਆਂ ਵੋਟਾਂ ਪਾ ਕੇ ਕਾਮਯਾਬ।